ਪੋਲਿਟੀਕਾ ਖਾਲਸਾ ਮੈਗੂਲ ਕੀ ਫਤਿਹ ਪਹਿਲੀ ਗੱਲ ਤਾਂ ਕੋਈ ਐਹੋ ਜਿਹੀ ਗੱਲ ਹੀ ਨਹੀਂ ਹੋਈ ਦੇਖੋ ਬੂਥ ਕੈਪਟਨਿੰਗ ਆਏ ਨਹੀਂ ਹੁੰਦੀ ਹੁੰਦੀ ਵੀ ਜਾ ਕੇ ਚੁੱਪ ਕਰਕੇ ਬੂਥ ਕੈਪਟਨਿੰਗ ਕਰ ਲੇਗੀ ਬੂਥ ਕੈਪਟਨਿੰਗ ਹੋਊਗੀ ਉੱਥੇ ਲੜਾਈ ਵੀ ਹੋਊਗੀ ਹਸਪੀਟਲ 'ਚ ਵੀ ਬੰਦੇ ਦਾਖਲ ਹੋਣਗੇ ਕੁੱਟਮਾਰ ਵੀ ਹੋਊਗੀ ਕੁਝ ਹੋਇਆ ਉੱਥੇ ਕੋਈ ਰਿਪੋਰਟ ਆਈ ਆ ਕਿਸੇ ਦੇ ਹੱਥ ਲਾਇਆ ਕੋਈ OI ਵੀ ਕੀਤੀ ਆ ਕਿਸੇ ਨੂੰ ਰਾਇਆ ਬੰਦੇ ਤੇ ਵੀ ਇਲਜ਼ਾਮ ਲਾ ਰਿਆ ਵੀ ਜਿਹੜੇ ਇਹਨਾਂ ਨੇ ਤੋਂ ਡੱਬੇ ਲੈ ਕੇ ਜਾਣੇ ਆ ਤੋਂ ਉੱਥੇ ਵੀ ਇਹਨਾਂ ਨੇ ਕਬਜ਼ਾ ਕਰਨਾ ਜੀ ਕਿੱਥੇ ਕਬਜ਼ਾ ਕਰਨਾ ਜੀ ਜਿੱਥੇ ਜਾ ਕੇ ਆਪਾਂ ਰੱਖਾਂਗੇ ਡੱਬੇ ਰੱਖਣ ਤੋਂ ਸੌਂਗ ਦੀ ਜਿੱਥੇ ਵੀ ਇਹਨਾਂ ਨੇ ਕਦੇ ਨਹੀਂ ਰੋਕ ਮਾਇਆ ਦੇ ਡੱਬੇ ਇਹਨਾਂ ਮੇਰੀ ਗੱਲ ਮੜੀ ਜੀ ਧਿਆਨ ਨਾਲ ਹੁਣ ਤੁਸੀਂ ਮੈਨੂੰ ਕੁਐਸਚਨ ਕੀਤੇ ਆ ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਿਓ ਦੇਖੋ ਪਹਿਲਾਂ ਸਾਡੇ ਤੇ ਐਲੀਗੇਸ਼ਨ ਲਾਇਆ ਇਹਨਾਂ ਨੇ ਜੀ ਉਹ ਕੈਪਟਨ ਕਰ ਲਈ ਗੁੰਡੇ ਆ ਜੀ ਇਹ ਫਲਾਨਾ ਇਹ ਥਾਂ ਥਾਂ ਤੇ ਫਿਰਦੇ ਆ ਜੀ ਜੂੜੇ ਪਿੰਡ ਚ ਵੜਦਾ ਘੇਰ ਲੋ ਕੁੱਟ ਸੱਟੋ ਡਾਂਗਾ ਲੈ ਕੇ ਪੈ ਜੋ ਮਤਲਬ ਕਿ ਇਹ ਤਾਂ ਉਹ ਗੱਲ ਆ ਭਾਈ ਸਾਹਿਬ ਦੀ ਮੈਨੂੰ ਇਹ ਵੀ ਪਤਾ ਕਿ ਮੇਰਾ ਛੋਟਾ ਭਾਈ ਅਫਸੈਟ ਹੋਇਆ ਹੋਇਆ ਕਾਂਗਰਸ ਹਾਈ ਕਮਾਂਡ ਨੇ ਬਹੁਤ ਰੀਲ ਬਣਾਈ ਆ ਇਹ ਥੋੜਾ ਜਿਹਾ ਡਿਪਰੈਸ਼ਨ ਦਾ ਸ਼ਿਕਾਰ ਚੱਲ ਰਿਹਾ ਇਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਵੀ ਹੋਈ ਕੀ ਜਾਂਦਾ ਹਲਕੇ ਦੇ ਵਿੱਚ ਕੀ ਚੱਲ ਰਿਹਾ ਕੋਈ ਕੋਈ ਗੱਲ ਨਹੀਂ ਛੋਟੇ ਭਾਈ ਇਹ ਸਾਰਿਆਂ ਤੇ ਟਾਈਮ ਆ ਜਾਂਦਾ ਤੁਸੀਂ ਹਾਈਟਿੰਗ ਚੜਾਈ ਦੇਖੀ ਹੈ ਡਾਊਨਫਾਲ ਦੇਖਿਆ ਨਹੀਂ ਕੋਈ ਗੱਲ ਨਹੀਂ ਹੌਲੀ ਹੌਲੀ ਦਿਲ ਤਰਜੋਗੇ ਤੁਸੀਂ ਵੀ ਪਰ ਤੁਹਾਡੇ ਕਿਸੇ ਬੰਦੇ ਨੇ ਚੁੰ ਵੀ ਨਹੀਂ ਕੀਤੀ 15 ਪਿੰਡਾਂ ਚ ਸਣੀ ਜਾ ਕੇ ਆਇਆ ਕੱਲੇ ਆਪਦੇ ਵਰਕਰਾਂ ਨੂੰ ਹੌਸਲਾ ਬਜਾਈ ਦੇਣ ਵਾਸਤੇ ਗਏ ਸੀ ਜਿਹਨੂੰ ਮਰਜ਼ੀ ਸੱਦ ਕੇ ਕਿਸੇ ਪਿੰਡ ਚੋਂ ਪੁੱਛ ਲੋ ਕਿਸੇ ਦੇ ਬੂਤੇ ਅੰਦਰ ਵੜੇ ਹੋਣ ਕਿਸੇ ਨੂੰ ਓਏ ਕਈ ਹੋਵੇ ਕਿਸੇ ਨਾ ਕੋਈ ਮਿਸਬਿਹੇਵ ਕੀਤਾ ਹੋਵੇ ਮੈਂ ਸਾਰੇ ਇਲੈਕਸ਼ਨ ਹੀ ਆਪ ਹੀ ਰੱਦ ਕਰਾ ਦਊਗਾ ਤੁਹਾਡੇ ਸਾਰੇ ਕੈਂਡੀਡੇਟ ਜੇਤੂ ਕਰਾਖਾਂ ਇੱਕ ਬੰਦਾ ਤੁਹਾਡਾ ਆ ਕੇ ਕਹਦੇ ਕਿ ਸਾਡੇ ਪਿੰਡ ਦੇ ਵਿੱਚ ਜੀ ਆ ਕੁਸ਼ ਕੀਤਾ ਸੜੀ ਇੱਕ ਵੀ ਤੁਹਾਡਾ ਮੇਨ ਜਿਹੜਾ ਥਮਸੀ ਚੱਕ ਗਿਲਜੇ ਵਾਲਾ ਉੱਥੇ ਵੀ ਜਾ ਕੇ ਆਏ ਜਿੱਥੇ ਤੁਹਾਡੇ 7 8 ਤੁਸੀਂ ਜ਼ੋਨ ਇੰਜਾਰ ਜੜ ਲਾਏ ਹੋਏ ਆ ਗਿਲਜੇ ਵਾਲੇ ਵੀ ਗਏ ਆ ਫਿਰ ਅਗਲਾ ਪਿੰਡ ਲਾ ਲੋ ਤੁਸੀਂ ਆਪਣਾ ਦੁੱਧੇ ਵੀ ਗਏ ਆ ਸੁਖਨੇ ਵੀ ਗਏ ਆ ਛੱਤਿਆਂ ਨੇ ਵੀ ਗਏ ਆ ਕੋਠੇ ਦਸ਼ਮੇਸ਼ ਨਗਰ ਆਏ ਆ ਕੋਟਪਾਈ ਆਏ ਆ ਭਾਰੂ ਆਏ ਆ ਕੋਈ ਬੰਦਾ ਇਨਾ ਪਿੰਡਾਂ ਚ ਵੇਖ ਕੇ ਕਹਦੇ ਹਾਂ ਇੱਥੇ ਤੁਹਾਡੇ ਬੰਦੇ ਜ਼ਰੂਰ ਪਲਾਂਟ ਕੀਤੇ ਹੋਏ ਸੀ ਜਿਨ੍ਹਾਂ ਨੇ ਰੌਲਾ ਰੱਪਾ ਕਰਤਾ ਤੁਹਾਡੇ ਮਦੀਰ ਵਾਲੇ ਕਹਿੰਦੇ ਨੇ ਵੀ ਜੇ ਉੱਥੇ ਸੁਣੀ ਗਿਆ ਹੋਵੇ ਜਾਂ ਕੋਈ ਉਨੀ ਕੀ ਕੀਤੀ ਹੋਵੇ ਤਾਂ ਵੀ ਅਸੀਂ ਦੇਣਦਾਰ ਆ ਹੁਣ ਜੇ ਲੋਕ ਨਹੀਂ ਤੁਹਾਨੂੰ ਵੋਟਾਂ ਪਾਉਂਦੇ ਤਾਂ ਫਿਰ ਅਸੀਂ ਤਾਂ ਪਾਈਪੜ ਪੜ ਕੇ ਨਹੀਂ ਪਾਉਣੀ ਆ। ਆ ਰਿਜ਼ਲਟ 17 ਤਰੀਕ ਨੂੰ ਤੁਹਾਡੇ ਕੋਲੇ ਸਾਹਮਣੇ ਆ ਜੂਗਾ। ਡੀਸੀ ਸਾਹਿਬ ਮੈਨੂੰ ਕਹਿੰਦੇ ਜੀ ਵਿੱਚ ਆਪਾਂ ਦੁਬਾਰੇ ਇਲੈਕਸ਼ਨ ਜੇ ਹੋਵੇ ਤਾਂ ਇਹ ਕਰਾ ਲਿਓ ਮੈਂ ਕਹਾਂ ਜੀ ਪਲਾਂਦੀ ਸਾਰੇ ਹਲਕੇ ਦੇ ਕਰਾ ਲਓ ਮੈਨੂੰ ਕੀ ਇਤਰਾਜ ਆ ਕੋਈ ਪ੍ਰੋਬਲਮ ਨਹੀਂ। ਕਰਾਓ ਇਲੈਕਸ਼ਨ ਦੁਬਾਰੇ ਨਾਲੇ ਉਹਨਾਂ ਦੀ ਗਲਤਫਹਿਮੀ ਦੂਰ ਹੋ ਜੂਗੀ ਜਿਹੜਾ ਸਾਡੇ ਤੇ ਅਲੀਗੇਸ਼ਨ ਲਾ ਰਿਹਾ। ਪਰ ਮੈਂ ਇੰਨੀ ਗੱਲ ਜ਼ਰੂਰ ਦੱਸਣਾ ਚਾਹਣਾ ਵੀ ਤੁਸੀਂ ਆਪਦੇ ਵਰਕਰਾਂ ਨੂੰ ਆਪਣਾ ਛੋਟੇ ਭਾਈ ਸਾਰਿਆਂ ਨੂੰ ਕਹੀ ਜਾਂਦਾ ਚੜ ਜਾ ਬੱਚਾ ਸੂਲੀ ਭਰੀ ਕਰੂ ਭਗਵਾਨ ਤੇ ਆਪ ਤੁਸੀਂ ਬੈਠੇ ਹੋ ਦਿੱਲੀ ਤੇ ਵਰਕਰਾਂ ਨੂੰ ਕਹੀਏ ਨੋ ਡੰਗਾ ਲੈ ਕੇ ਸੜਕਾਂ ਤੇ ਆਜੋ ਜੀ ਸਰਦਾਰ ਜੀ ਆਪ ਅਗਵਾਈ ਕਰਨੀ ਪੈਂਦੀ ਹੁੰਦੀ ਆ ਆਪ ਅੱਗੇ ਲੱਗਣਾ ਪੈਂਦਾ ਹੁੰਦਾ ਯਾਰ ਸੋਸ਼ਲ ਮੀਡੀਆ ਤੇ ਕਿਹਾ ਵੀ ਹੈ ਜੀ ਵੀ ਰੀਪੋਲ ਵੇਲੇ ਮੈਂ ਵਿੱਚ ਖੁਦ ਹੋਊਗਾ ਤੁਸੀਂ ਸਾਰੇ ਤਿਆਰ ਰਹਿਣਾ ਨਹੀਂ ਰੀਪੋਲ ਵੇਲੇ ਤਾਂ ਹੋਊਗਾ ਤੇ ਕੱਲ ਕਿੱਥੇ ਗਏ ਹੋ ਸੀ ਜੀ ਕੱਲ ਪੋਲਿੰਗ ਹੀ ਸੀ ਕੱਲ ਕਿੱਥੇ ਗਏ ਹੋ ਸੀ ਆ ਜਾਂਦੇ ਕੱਲ ਇਹ ਚਲੋ ਮੰਨ ਲਿਆ ਵੀ ਇਹ ਇਹਨਾਂ ਨੂੰ ਕੋਈ ਕੰਮ ਸੀ ਇਹਨਾਂ ਦੇ ਮੈਡਮ ਆ ਜਾਂਦੇ ਜਿਨ੍ਹਾਂ ਨੇ ਇਲੈਕਸ਼ਨ ਲੜਿਆ ਸੀ ਉਹਨਾਂ ਨੇ ਵੀ ਕੋਈ ਜ਼ਰੂਰੀ ਨਹੀਂ ਸਮਝਿਆ ਆਉਣਾ ਇਹਨਾਂ ਦਾ ਸਾਲਾ ਜਿਹੜਾ ਹਰ ਵਕਤ ਇਸ ਹਲਕੇ 'ਚ ਰਹਿੰਦਾ ਹਰ ਇੱਕ ਵਾਰ ਉਹ ਆ ਜਾਂਦਾ ਇਹਨਾਂ ਦੇ ਮਾਮਾ ਜੀ ਹੋਰੇ ਆ ਜਾਂਦੇ ਇਹਨਾਂ ਦੇ ਭੂਆ ਦੇ ਆਪਣਾ ਮੁੰਡਾ ਜਿਹਨੂੰ 5 ਸਾਲ ਟਰੱਕ ਯੂਨੀਅਨ ਸਾਡੀ ਪੂਰੀ ਖਵਾਈ ਆ ਉਹ ਆ ਜਾਂਦਾ ਕਿੰਨੇ ਰਿਸ਼ਤੇਦਾਰ ਆ ਇਹਨਾਂ ਦੇ ਜਿਹੜੇ ਸਾਰੇ ਇਲੈਕਸ਼ਨ ਚ ਫਿਰਦੇ ਹੁੰਦੇ ਕਿਸੇ ਨੂੰ ਤਾਂ ਭੇਜ ਦਿੰਦਾ ਆ ਕੇ ਵੀ ਭਾਈ ਇਸ ਹਲਕੇ ਦੇ ਵਿੱਚ ਕਿਸੇ ਦੀ ਬਾਹ ਫੜ ਲਓ ਅਲੇ ਅਸੀਂ ਤਾਂ ਕੀਤਾ ਹੀ ਕੁਝ ਨਹੀਂ ਤੁਸੀਂ ਆਪ ਦਾ ਵੇਲਾ ਯਾਦ ਕਰੋ ਮੈਂ ਉਪਨ ਲਈ ਕਹਣਾ ਤੁਹਾਨੂੰ ਤੁਹਾਡਾ ਐਸ ਐਚਓ ਕਰਿਸ਼ਨ ਕੁਮਾਰ ਬਵਾਨੀਆਂ ਜਾ ਕੇ ਪਹਿਲਾਂ ਉਹਨੇ ਬੂਥ ਕੈਪਚਰਿੰਗ ਕੀਤੀ ਅਸੀਂ ਰੌਲਾ ਪਾਇਆ ਤੁਸੀਂ ਸਾਡੀ ਕੋਈ ਗੱਲ ਨਹੀਂ ਸੁਣੀ ਉਲਟਾ ਸਾਡੇ ਬੰਦਿਆਂ ਨੇ ਪਰਚਾ ਦੇ ਦਿੱਤਾ ਸਾਡੇ ਦੇ ਵੀ ਦਿੱਤਾ ਸਿਰਫ ਰੌਲਾ ਪਾਉਣ ਤੇ ਫਿਰ ਉਹਨੇ ਵਾਦੀਆਂ ਜਾ ਕੇ ਬੂਥ ਕੈਪਚਰ ਕੀਤਾ ਫਿਰ ਉਹਨੇ ਕਰਾਈ ਵਾਲੇ ਜਾ ਕੇ ਕੀਤਾ ਫਿਰ ਉਹਨੇ ਗਿਲਜੀ ਵਾਲੇ ਜਾ ਕੇ ਕੋਲੇ ਬਹਿ ਕੇ ਬੂਥ ਕੈਪਚਰਿੰਗ ਕਰਾਇਆ ਜੇ ਉੱਥੇ ਜਾ ਕੇ ਅਸੀਂ ਰੌਲਾ ਪਾਇਆ ਸਾਨੂੰ ਤੁਸੀਂ ਅਰੈਸਟ ਕਰ ਲਿਆ ਹੁਣ ਤਾਂ ਰੈਸਟ ਕਰਕੇ ਸਾਡੇ ਤੇ ਪਰਚੇ ਕਰਾਤੇ ਆਪ ਤਾਂ ਬਿਲਕੁਲ ਸਾਰੇ ਹੀ ਭੁੱਲ ਗਏ ਯਾਰ ਇਹ ਸਾਰਾ ਕੁਝ ਕਰਨ ਦੇ ਬਾਅਦ ਯੁੱਧ ਵੀ ਅਸੀਂ ਫੇਰ ਸੀਤਾ ਜਿੱਤ ਗਏ ਸੀ ਬਲੌਕ ਸਮਤੀ ਫੇਰ ਸਾਡੀ ਬੰਦੀ ਸੀ ਫਿਰ ਤੂੰ ਕਾਊਂਟਿੰਗ ਦੇ ਵਿੱਚ ਸਾਡੇ ਬੰਦੇ ਕੁੱਟ ਕੇ ਭਜਾਏ ਸਾਰੇ ਜੇ ਤੇਰੀ ਯਾਦ ਹੋਵੇ ਸਾਡੇ ਬੰਦਿਆਂ ਦੇ ਗਲ ਦੇ ਵਿੱਚ ਇਕੱਲੇ ਕਾਲਰ ਰਹਿ ਗਏ ਸੀ ਜਦੋਂ ਆਪੋ ਆਪਣੇ ਘਰਾਂ ਨੂੰ ਗਏ ਆ ਅੰਦਰੋਂ ਜਿੱਤ ਕੇ ਗਏ ਸੀ ਸਰਟੀਫਿਕੇਟ ਤੂੰ ਦੂਜਿਆਂ ਨੂੰ ਤੋਂ ਆਇਆ ਸੀ ਤੇ ਹੋਂ ਤੋਂ ਕਹੀ ਜਾਂ ਮੈਂ ਹਾਈ ਕੋਰਟ ਜਾਊਂਗਾ ਮੈਂ ਕੈਮਰੇ ਲਵਾਊਂਗਾ ਮੈਂ ਐ ਇਹ ਕਰੂੰਗਾ ਮੈਂ ਉਹ ਕਰ ਆਪ ਦਾ ਵੇਲਾ ਸਾਰਾ ਹੀ ਭੁੱਲ ਗਿਆ ਤੇ ਆਪਣੇ ਜਦੋਂ ਮਿਊਨਿਸਪਲ ਕਮੇਟੀ ਦੇ ਇਲੈਕਸ਼ਨ ਆਏ ਸੀ ਕਾਕਾ ਜੀ ਉਦੋਂ ਤੁਸੀਂ ਕੀ ਕੀਤਾ ਸੀ ਉਹ ਯਾਦ ਆ ਠੀਕ ਕੈਂਡੀਡੇਟ ਤਾਂ ਤੁਸੀਂ ਬਲਾਕ ਸੰਪਤੀ ਦੇ ਪਹਿਲੇ ਹੀ ਰਿਜੈਕਟ ਕਰਾ ਪਏ ਸੀ ਜਿਨ੍ਹਾਂ ਨੂੰ ਕਾਗਜ਼ ਹੀ ਨਹੀਂ ਭਰਨ ਦਿੱਤੇ ਅਸੀਂ ਓਪਨਲੀ ਖੁੱਲੇ ਦਿਲ ਨਾਲ ਕਹਿਆ ਸੀ ਵੀ ਜਿਹੜਾ ਮਰਜ਼ੀ ਕਾਗਜ਼ ਭਰ ਦੇ ਇੱਕ ਦੀ ਵੀ ਰਿਜੈਕਟ ਨਹੀਂ ਕਰਾਇਆ ਇਹ ਵੀ ਸਿਰਫ ਜਾ ਕੇ ਤੁਹਾਨੂੰ ਵਕਾਇਆ ਸੀ ਵੀ ਭਾਈ ਸੱਦ ਲੋ ਰਾਜੇ ਬਣੇਗਾ ਅਸੀਂ ਕੋਈ ਆਉ ਜਾਂ ਕੰਮ ਨਹੀਂ ਕਰਦੇ ਜਿਹਦੇ ਅਸਰ ਤੇ ਤੁਸੀਂ ਛਾਲਾ ਮਾਰਦੇ ਨਾ ਤੁਹਾਡੇ ਪਿੱਠ ਪਿੱਛੇ ਨਹੀਂ ਆਉਂਦਾ ਉਹ ਤੁਹਾਡੀ ਪਿੱਠ ਤੇ ਖੜਦਾ ਨਹੀਂਗਾ ਉਹ ਕੱਲੀਆਂ ਗੱਲਾਂ ਵਾਲਾ ਤੇ ਕੱਲ ਉਹੀ ਹੋਇਆ ਦਿੱਲੀ ਬੈਠਾ ਜੋਰ ਲਾਇਆ ਗਿਆ ਵੀ ਘੇਰ ਲੋ ਤੇ ਮੈਂ ਆ ਗਿਆ ਕਦੇ ਦਿੱਲੀ ਕੇ ਬੰਦੇ ਮੁੜੇ ਆ ਜਦੋਂ ਲੜਾਈ ਹੋ ਜੇ ਅਸੀਂ ਤਾਂ ਕੀਤਾ ਹੀ ਨਹੀਂ ਇਹੋ ਜਿਹਾ ਕੁਝ ਦੱਸੋ ਕਿੱਥੇ ਕੀਤਾ ਤੁਹਾਡੇ ਕਿਸੇ ਪਿੰਡ ਦਾ ਬੰਦਾ ਆ ਕੇ ਕੋਈ ਕਹਦੇ ਕੀਤਾ ਤਾਂ ਵੀ ਦੇਨਦਾਰ ਆ ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ ਮੈਨੂੰ ਆਪ ਦੀ ਸਰਕਾਰ ਤੇ ਆਪਦੇ ਕੀਤੇ ਵੀ ਅਮਾਤੇ ਪੂਰਾ ਮੰਨ। ਕੋਈ ਦਿੱਕਤ ਨਹੀਂ। ਹਾਰ ਜਾਾਂਗੇ ਤਾਂ ਵੀ ਕੋਈ ਪ੍ਰੋਬਲਮ ਨਹੀਂ। ਅਸੀਂ ਲੋਕਾਂ ਦੀ ਲੋਕਾਂ ਦੇ ਫਤਵੇ ਨੂੰ ਸਿਰ ਮੱਥੇ ਅਸੀਂ ਮੰਨਾਂਗੇ। ਅਸੀਂ ਤੁਹਾਡੇ ਵਾਂਗੂੰ ਰੋਂਦੇ ਨਹੀਂ। ਆਪਦੇ ਕੈਂਡੀਡੇਟ ਡਿਕਲੇਅਰ ਨਹੀਂ ਕਰਾਉਂਦੇ। ਜੇ ਇਹਨਾਂ ਲੋਕਾਂ ਨੇ ਸਾਨੂੰ ਫਤਵਾ ਨਾ ਦਿੱਤਾ ਹੱਥ ਬੰਨ੍ਹ ਕੇ ਅਸੀਂ ਉਹਨਾਂ ਦਾ ਸਤਿਕਾਰ ਕਰਾਂਗੇ। ਉੱਥੇ ਗਾਣ ਨੂੰ ਵੱਧ ਜੋਰ ਲਾਵਾਂਗੇ। ਸਾਡੇ ਜੀ ਕੋਈ ਕਮੀ ਹੋਊਗੀ ਜੇ ਜਿਹੜੇ ਅਸੀਂ ਸੀਟ ਨਾ ਜਿੱਤ ਸਕੇ ਪਰ ਰੋਂਦੇ ਨਹੀਂ ਅਸੀਂ ਕੋਈ ਨਹੀਂ ਉੱਥੇ ਵੱਧ ਜ਼ੋਰ ਲਾ ਲਾਂਗੇ ਹੋਰ ਹੋਰ ਕੰਮ ਕਰਾ ਲਾਂਗੇ ਫੇਰ ਕਾਊਂਟਿੰਗ ਹੋਊਗੀ ਜਿੰਨੇ ਮਰਜੀ ਕੈਮਰੇ ਲਵਾ ਲਿਓ ਮੈਂ ਹੀ ਕਹਿ ਦਿੰਦਾ ਤੁਹਾਡੇ ਮਾਧਿਅਮ ਦੇ ਜ਼ਰੀਏ ਮੈਂ ਡੀ ਸਾਹਿਬ ਨੂੰ ਵੀ ਕਹਿ ਦਿੰਦਾ ਮੈਂ ਐਸਡੀ ਸਾਹਿਬ ਨੂੰ ਵੀ ਕਹਿ ਦਿੰਦਾ ਵੀ ਉੱਥੇ ਕੈਮਰੇ ਲਾ ਕੇ ਆਪਣਾ ਅਕਾਊਂਟਿੰਗ ਕਰਾਓ ਜੀ ਕਿ ਮੇਰਾ ਛੋਟਾ ਭਾਈ ਬੁਖਲਾਇਆ ਫਿਰਦਾ ਕਿਤੇ ਇਹਨੂੰ ਕੋਈ ਗਲਤ ਫਹਿਮੀ ਨਾ ਰਹੇ ਜੀ ਵੀ ਮੈਂ ਪਤਾ ਨਹੀਂ ਕੀ ਕਰ ਦਿੰਦਾ ਮੈਂ ਤਾਂ ਕਹਣਾ ਬਲਾਈ ਲਓ ਵਿੱਚ ਇਹਨੂੰ ਵੀ ਇਹ ਵੀ ਨਾਲ ਬਹੀ ਜਾਵੇ ਉੱਥੇ ਕੋਈ ਦਿੱਕਤ ਨਹੀਂ ਮੈਨੂੰ ਤਾਂ ਆ ਕੇ ਵਿੱਚ ਕੋਲੇ ਬਹਿ ਕੇ ਕਾਊਂਟਿੰਗ ਕਰਾ ਲੈ। ਸੋ ਇਸ ਕਰਕੇ ਨਾ ਥੋੜਾ ਜਿਹਾ ਆਪ ਦੀ ਪੀੜੀ ਥੱਲੇ ਸੋਟਾ ਮਾਰ ਲਈਦਾ ਹੁੰਦਾ ਤੁਸੀਂ ਕੋਈ ਛੱਡਿਆ ਨਹੀਂ ਸੀ ਬੰਦਾ ਸਾਡਾ ਜਿਹਦੇ ਤੇ ਪਰਚਾ ਨਾ ਕਰਾਇਆ ਹੋਵੇ। ਯਾਦਾ ਤੁਹਾਡੇ ਸਾਰੀਆਂ ਗੱਲਾਂ। ਇਸ ਕਰਕੇ ਬੋਲਣ ਲੱਗੇ ਨਾ ਥੋੜਾ ਜਿਹਾ ਤਹਿਜ਼ੀਬ ਨਾ ਭੁੱਲਿਆ ਕਰੋ। ਤੁਸੀਂ ਬੜੇ ਵੱਡੇ ਕਾਂਗਰਸ ਦੇ ਲੀਡਰ ਹੋ ਕਹਿੰਦੇ ਤੁਸੀਂ ਸਰਦਾਰ ਭੂਟਾ 'ਚੋਂ ਮਾਰੇ ਬੋਲਦੇ ਹੋ ਕਹਿੰਦੇ ਕਿਸੇ ਬਾਰੇ ਬੋਲਦੇ ਹੋ ਕਹਿੰਦੇ ਕਿਸੇ ਬਾਰੇ ਬੋਲਦੇ ਹੋ ਤੁਹਾਨੂੰ ਕਾਂਗਰਸ ਨੇ ਬਹੁਤ ਵੱਡਾ ਰੁਤਬਾ ਦਿੱਤਾ ਥੋੜਾ ਜਾ ਬੋਲਣ ਦੀ ਤਹਜੀਬ ਰੱਖਿਆ ਕਰੋ ਕਿਉਂਕਿ ਜੇ ਫਿਰ ਸਾਡਾ ਮੂੰਹ ਖੁੱਲ ਗਿਆ ਨਾ ਤੇ ਫਿਰ ਤੂੰ ਹੱਥੋਂ ਬੋਲਿਆ ਨਹੀਂ ਜਾਣਾ ਇਸ ਕਰਕੇ ਬਿਹਤਰ ਇਹੀ ਆ ਕਿ ਆਪ ਲਿਮਟ 'ਚ ਰਿਹਾ ਕਰੋ ਇਹ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਚੀਜ਼ਾਂ ਸੋ ਇੰਨੀ ਖਾਦੀ ਜੋ ਤੁਸੀਂ ਮੈਨੂੰ ਪੁੱਛਿਆ ਮੈਂ ਤੁਹਾਨੂੰ ਦੱਸਦਾ ਵੀ ਆਹਾ ਹਗਲਾ ਇਹ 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 ਸਾਰਾ ਕੁਝ ਕਰਦੇ ਰਹੇ ਆ ਅਸੀਂ ਕੁਝ ਨਹੀਂ ਕਰਦੇ ਮੈਂ ਤੁਹਾਨੂੰ ਹੁਣ ਵੀ ਕਹਿਣਾ ਉੱਪਰ ਦੀ ਖੁੱਲੇ ਆਮ ਅਕਾਊਂਟਿੰਗ ਹੋਊਗੀ ਜਿਹੜਾ ਜਿੱਤ ਗਿਆ ਉਹਦੇ ਗੱਲ ਛਾਰ ਪਾ ਕੇ ਠੀਕ ਜੀ